ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਉੱਪਰ ਤੇ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਹਰ ਇੱਕ ਨੂੰ ਤਰੱਕੀਆਂ ਬਖਸ਼ੇ ਬਹੁਤ ਬਹੁਤ। ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੋ ਕਿ ਜੇਕਰ ਤੁਸੀਂ ਆਪਣੇ ਮਕਾਨ ਕੋਈ ਇਨਸਾਨ ਲਗਭਗ ਬਣਾ ਵੀ ਰਹੇ ਨੇ, ਤਾਂ ਉਹਨਾਂ ਨੂੰ ਉੱਥੇ ਉਸ ਘਰ ਦਾ ਜੋ ਕਿ ਲੈਵਲ ਉੱਚਾ ਕਰਨ ਲਈ ਮਿੱਟੀ ਦੀ ਬਹੁਤ ਜ਼ਰੂਰਤ ਹੈ, ਜੋ ਕਿ ਹੁਣ ਸਰਕਾਰ ਨੇ ਇਸ 'ਤੇ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਸਾਡੇ ਦੇਸ਼ ਵਿੱਚ, ਸਾਡੇ ਪੰਜਾਬ ਵਿੱਚ ਮਿੱਟੀ ਦੀ ਕੀਮਤ ਬਹੁਤ ਘੱਟਦੀ ਜਾ ਰਹੀ ਹੈ। ਸੋ ਮਿੱਟੀ ਹੋਣਾ ਸਾਡੇ ਦੇਸ਼ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਵਿੱਚ ਇੱਕ ਅਜਿਹੇ ਜੋ ਕਿ ਪੌਸ਼ਟਿਕ ਤੱਤ ਹੁੰਦੇ ਨੇ, ਜੋ ਸਾਡੇ ਅੰਦਰ ਕਈ ਬਿਮਾਰੀਆਂ ਨੂੰ ਜੋ ਕਿ ਦੂਰ ਭਜਾਉਂਦੇ ਨੇ। ਸੋ ਜੇਕਰ ਅਸੀਂ ਉਸ ਤੱਤਾਂ ਨੂੰ ਹੀ ਅਸੀਂ ਖਤਮ ਨਹੀਂ ਕਰ ਸਕਦੇ, ਲੈ ਨਹੀਂ ਸਕਦੇ, ਤਾਂ ਸਾਡੇ ਸਰੀਰ ਵਿੱਚ ਉਹ ਪਹਿਲਾਂ ਵਾਲੀ ਐਨਰਜੀ ਕਿੱਥੋਂ ਆਵੇਗੀ? ਸੋ ਜਿੰਨਾ ਹੋ ਸਕੇ ਜੋ ਕਿ ਕੋਠੀਆਂ ਕਾਰਾਂ ਜਾਂ ਮਿੱਟੀਆਂ ਵਿੱਚ ਘੱਟ ਉਡਾਇਆ ਕਰੋ ਜੇਕਰ ਤੁਸੀਂ ਉਹ, ਕਿਉਂਕਿ ਮਿੱਟੀ ਦਾ ਪਤਾ ਹੀ ਹੈ ਕਿੰਨੀ ਸਾਫ਼ ਸੁਥਰੀ ਹੁੰਦੀ ਹੈ। ਅਸੀਂ ਉਸਨੂੰ ਕੁੱਤੇ ਕੂੜਾ ਸੁੱਟ ਸੁੱਟ ਕੇ ਉਸਨੂੰ ਖਰਾਬ ਕਰ ਦਿੰਦੇ ਹਾਂ, ਜੋ ਸਾਡੀ ਬਹੁਤ ਵੱਡੀ ਗਲਤੀ ਹੈ। ਮਿੱਟੀ ਨਾ ਖਰਾਬ ਕਰੋ। ਇਹ ਵੀ ਇੱਕ ਜੋ ਕਿ ਰੱਬ ਦੇ ਕਣ ਨੇ, ਇਹ ਵੀ ਰੱਬ ਨੇ ਇੱਕ ਚੀਜ਼ ਬਣਾਈ, ਪਰਮਾਤਮਾ ਚੀਜ਼ ਬਣਾਈ ਹੈ। ਸੋ ਉਸ ਦੀ ਵੀ ਜੋ ਕਿ ਕਦਰ ਕਰਿਆ ਕਰੋ, ਜਿਸ ਨਾਲ ਜੋ ਕਿ ਅਸੀਂ ਜੋ ਕਿ ਸਾਡਾ ਸਰੀਰ ਵੀ ਮਿੱਟੀ ਹੈ, ਅਸੀਂ ਮਿੱਟੀ ਵਿੱਚ ਰੁਲ ਜਾਣਾ। ਸੋ ਉਸ ਮਿੱਟੀ ਦੀ ਕੀਮਤ ਸਾਨੂੰ ਹੁਣ ਚੁਕਾਉਣੀ ਜੋ ਕਿ ਪੈ ਸਕਦੀ ਹੈ। ਸੋ ਬਾਕੀ ਤੁਸੀਂ ਆਪ ਸਮਝਦਾਰ ਹੋ। ਧੰਨਵਾਦ ਜੀ।